ਮਾਰੂ ਮਹੱਲਾ ਪਹਿਲਾ। ਆਪੇ ਕਰਤਾ ਪੁਰਖ ਵਿਧਾਤਾ।
ਵਿਧਾਤਾ।
ਜਿਨ ਆਪੇ ਆਪ ਉਪਾਇ ਪਛਾਤਾ। ਆਪੇ ਸਤਿਗੁਰ ਆਪੇ ਸੇਵਕ ਆਪੇ ਸ੍ਰਿਸ਼ਟ ਉਪਾਈ ਹੇ। ਆਪੇ ਨੇੜੈ ਨਾਹੀ ਦੂਰੇ। ਬੂਝਹਿ ਗੁਰਮੁਖ ਸੇ ਜਨ ਪੂਰੇ। ਤਿਨ ਕੀ ਸੰਗਤ ਅਹਨਿਸ ਲਾਹਾ। ਗੁਰ ਸੰਗਤ ਏਹ ਵਡਾਈ ਹੇ। ਜੁਗ ਜੁਗ ਸੰਤ ਭਲੇ ਪ੍ਰਭ ਤੇਰੇ।
ਹਾਂ, ਜੁਗ ਜੁਗ ਇੱਥੇ ਵਿਸਰਾਮ ਲਾ ਦੇਣਾ। ਸੰਤ ਭਲੇ ਪ੍ਰਭ ਤੇਰੇ।
ਹਰ ਗੁਣ ਗਾਵਹਿ ਰਸਨ ਰਸੇਰੇ। ਉਸਤਤ ਕਰਹਿ ਪਰ ਹਰ ਦੁਖ ਦਾਲਦ। ਜਿਨ ਨਾਹੀ ਚਿੰਤ ਪਰਾਈ ਹੇ। ਓਏ ਜਾਗਤ ਰਹਿ ਨਾ ਸੂਤੇ ਦੀਸਹਿ। ਸੰਗਤ ਕੁਲ ਤਾਰੇ ਸਾਚ ਪਰੀਸਹਿ। ਕਲਮਲ ਮੈਲ ਨਾਹੀ ਤੇ ਨਿਰਮਲ।
ਹਾਂਜੀ, ਕਲਮਲ ਮੈਲ ਨਾਹੀ ਇੱਥੇ ਠਮਕ ਲਾ ਦੇਣੀ ਹੈ। ਤੇ ਨਿਰਮਲ ਇੱਥੇ ਵਿਸਰਾਮ ਹੈ।
ਓਏ ਰਹਿ ਭਗਤ ਲਿਵ ਲਾਈ ਹੇ। ਬੂਝੋ ਹਰ ਜਨ ਸਤਿਗੁਰ ਬਾਣੀ। ਇਹੋ ਜੋਬਨ ਸਾਸ ਹੈ ਦੇਹ ਪ੍ਰਾਣੀ।
ਪੁਰਾਣੀ ਪੱਪੇ ਔਂਕੜ ਹੈ। ਇਹੋ ਜੋਬਨ ਸਾਸ ਹੈ ਦੇਹ ਪੁਰਾਣੀ।
ਆਜ ਕਾਲ ਮਰ ਜਾਈਐ ਪ੍ਰਾਣੀ। ਹਰ ਜਪ ਜਪ ਹਿਰਦੈ ਧਿਆਈ ਹੇ। ਛੋਡੋ ਪ੍ਰਾਣੀ ਕੂੜ ਕਬਾੜਾ। ਕੂੜ ਮਾਰੇ ਕਾਲ ਪਛਾਹੜਾ।
ਹਾਂ, ਉਛਾਹਾ ਉਛਾਹਾ ਇਕੱਠੇ ਹੀ ਬੋਲਣਾ। ਉਛਾਹੜਾ ਇਕੱਠਾ ਹੀ ਪਾਠ ਹੈ। ਕੂੜ ਮਾਰੇ ਕਾਲ ਉਛਾਹੜਾ।
ਸਾਕਤ ਕੂੜ ਪਚਹਿ ਮਨ ਹਉਮੈ।
ਪਚਹਿ ਤੇ ਲਾਓ ਠਮਕ। ਸਾਕਤ ਕੂੜ ਪਚਹਿ ਮਨ ਹਉਮੈ।
ਸਾਕਤ ਕੂੜ ਪਚਹਿ ਮਨ ਹਉਮੈ। ਦੁਹ ਮਾਰਗ ਪਚੈ ਪਚਾਈ ਹੇ। ਛੋਡੋ ਨਿੰਦਾ ਤਾਤ ਪਰਾਈ।
ਨਹੀਂ ਛੋਡੋ ਨਹੀਂ, ਛੋਡੇ ਹੋ, ਡੱਡੇ ਦੀ ਸਿਹਾਰੀ ਲੱਗੀ ਹੈ। ਛੋਡੇ ਹੋ ਨਿੰਦਾ ਤਾਤ ਪਰਾਈ।
ਛੋਡਿਓ ਨਿੰਦਾ ਤਾਤ ਪਰਾਈ।
ਹੁਣ ਛੋਡੇ ਹੋ ਐੜਾ ਲੱਗ ਗਿਆ। ਛੋਡੇ ਹੋ, ਛੋਡੇ ਹੋ, ਛੋਡੇ ਹੋ ਨਿੰਦਾ ਤਾਤ ਪਰਾਈ।
ਛੋਡਿਓ ਨਿੰਦਾ ਤਾਤ ਪਰਾਈ। ਪੜ ਪੜ ਦੱਜਹਿ ਸਾਤ ਨ ਆਈ। ਮਿਲ ਸਤ ਸੰਗਤ ਨਾਮ ਸਲਾਹੋ। ਆਤਮ ਰਾਮ ਸਖਾਈ ਹੇ। ਛੋਡੋ ਕਾਮ ਕ੍ਰੋਧ ਬੁਰਿਆਈ।
ਛੋਡੋ ਤੇ ਲਾ ਦੋ ਵਿਸਰਾਮ। ਛੋਡੋ ਕਾਮ ਕ੍ਰੋਧ ਬੁਰਿਆਈ।
ਹਉਮੈ ਧੰਦ ਛੋਡੋ ਲਪਟਾਈ।
ਲੰਪਟਾਈ ਧੰਦ ਪਦ ਤੇ ਵਿਸਰਾਮ ਹੈ। ਹਉਮੈ ਧੰਦ ਛੋਡੋ ਲੰਪਟਾਈ।
ਹਉਮੈ ਧੰਦ ਛੋਡੋ ਲੰਪਟਾਈ। ਸਤਿਗੁਰ ਸਰਣ ਪਰਹੁ ਤਾ ਉਬਰਹੁ, ਇਉ ਤਰੀਐ ਭਵਜਲ ਭਾਈ ਹੇ। ਆਗੈ ਬਿਮਲ ਨਦੀ ਅਗਨ ਬਿਖ ਝੇਲਾ।
ਆਗੈ, ਇੱਥੇ ਯਮਕ ਲੱਗੇਗੀ। ਆਗੈ ਬਿਮਲ ਨਦੀ, ਇਸ ਨੂੰ ਬਿਮਲ ਨਹੀਂ ਕਹਿਣਾ, ਬਿਮਲ ਨਦੀ, ਇੱਥੇ ਵਿਸਰਾਮ। ਅਗਨ ਵੇਖ ਝੇਲਾ।
ਤਿੱਥੈ ਅਵਰ ਨ ਕੋਈ ਜੀਉ ਅਕੇਲਾ।
ਇਕੇਲਾ।
ਪੜ ਪੜ ਅਗਨ ਸਾਗਰ ਦੇ ਲਹਿਰੀ, ਪੜ ਦੱਜਹਿ ਮਨਮੁਖ ਤਾਈ ਹੇ।
ਪਹਾੜ ਪਹਾੜ ਅਗਨ ਸਾਗਰ ਦੇ ਲਹਿਰੀ, ਇੱਥੇ ਵਿਸਰਾਮ ਹੈ। ਪਾੜ ਦੱਜਹਿ, ਪਾੜ ਪੋਲਾ ਬੋਲਣਾ, ਦੱਜਹਿ ਕਸ ਕੇ। ਪਾੜ ਦੱਜਹਿ ਮਨਮੁਖ ਤਾਈ ਹੇ।
ਗੁਰ ਪਹਿ ਮੁਕਤ ਦਾਨ ਦੇ ਭਾਣੈ।
ਮੁਕਤ ਪਦ ਤੇ ਵਿਸਰਾਮ ਹੈ।
ਜਿਨ ਪਾਇਆ ਸੋਈ ਬਿਧ ਜਾਣੈ, ਜਿਨ ਪਾਇਆ ਤਿਨ ਪੂਛੋ ਭਾਈ। ਸੁਖ ਸਤਿਗੁਰ ਸੇਵ ਕਮਾਈ ਹੇ। ਗੁਰ ਬਿਨ ਉਰਜ ਮਰਹਿ ਬੇਕਾਰਾ, ਜਾਮ ਸਿਰ ਮਾਰੇ ਕਰੇ ਖੁਆਰਾ। ਬਾਧੇ ਮੁਕਤ ਨਾਹੀ ਨਰ ਨਿੰਦਕ।
ਬਾਧੇ ਮੁਕਤ ਨਾਹੀ ਨਰ ਨਿੰਦਕ, ਬਾਧੇ ਪਦ ਤੇ ਵੀ ਯਮਕ ਲੱਗੇਗੀ। ਬਾਧੇ ਮੁਕਤ ਨਾਹੀ ਨਰ ਨਿੰਦਕ।
ਡੂਬਹਿ ਨਿੰਦ ਪਰਾਈ ਹੇ।
ਡੂਬਹਿ, ਇੱਥੇ ਯਮਕ ਲੱਗੇਗੀ। ਡੂਬਹਿ ਨਿੰਦ ਪਰਾਈ ਹੇ।
ਬੋਲੋ ਸਾਚ ਪਛਾਣੋ ਅੰਦਰ, ਦੂਰ ਨਾਹੀ ਦੇਖੋ ਕਰ ਨੰਦਰ। ਬਿਗਨ ਨਾਹੀ ਗੁਰਮੁਖ ਤਰ ਤਾਰੀ, ਇਉ ਭਵਜਲ ਪਾਰ ਲੰਘਾਈ ਹੇ। ਦੇਹੀ ਅੰਦਰ ਨਾਮ ਨਿਵਾਸੀ, ਆਪੇ ਕਰਤਾ ਹੈ ਅਬਨਾਸੀ। ਨਾ ਜੀਉ ਮਰੈ ਨਾ ਮਾਰਿਆ ਜਾਈ, ਕਰ ਦੇਖੈ ਸਬਦ ਰਜਾਈ ਹੇ। ਓਹ ਨਿਰਮਲ, ਓਹ ਨਿਰਮਲ ਹੈ ਨਾਹੀ ਅੰਧਿਆਰਾ।
ਅੰਧਿਆਰਾ।
ਅੰਧਿਆਰਾ। ਉਹ ਆਪੇ ਤਖਤ ਬਹਿ ਸਚਿਆਰਾ। ਸਾਕਤ ਕੂੜੇ ਬੰਦ ਪਵਾਈਐ, ਮਰ ਜਨਮਹਿ ਆਈ ਜਾਈ ਹੇ। ਗੁਰ ਕੇ ਸੇਵਕ ਸਤਿਗੁਰ ਪਿਆਰੇ, ਓਏ ਬੈਸਹਿ ਤਖਤ ਸੋ ਸ਼ਬਦ ਵਿਚਾਰੇ। ਤਤ ਲਹਿ ਅੰਤਰਗਤ ਜਾਣਹਿ, ਸਤ ਸੰਗਤ ਸਾਚ ਵਡਾਈ ਹੇ। ਆਪ ਤਰੈ ਜਨ ਪਿਤਰਾ ਤਾਰੇ।
ਹਾਂ, ਜਨ ਪੁੱਤਰਾ ਤਾਰੇ।
ਸੰਗਤ ਮੁਕਤ ਸੋ ਪਾਰ ਉਤਾਰੇ। ਨਾਨਕ ਤਿਸ ਕਾ ਲਾਲਾ ਗੋਲਾ, ਜਿਨ ਗੁਰਮੁਖ ਹਰ ਲਿਵ ਲਾਈ ਹੇ।
ਮਾਰੂ ਮਹੱਲਾ ਪਹਿਲਾ। ਕੇਤੇ ਜੋਗ ਵਰਤੇ ਗੁਬਾਰੈ।
ਕੇਤੇ ਜੁਗ, ਇੱਥੇ ਵਿਸਰਾਮ।
ਵਰਤੇ ਗੁਬਾਰੈ।
ਕੇਤੇ ਜੁਗ ਵਰਤੇ ਗੁਬਾਰੈ, ਤਾੜੀ ਲਾਈ ਅਪਰ ਅਪਾਰੈ। ਧੁੰਦੂ ਕਾਰ ਨਿਰਾਲਮ ਬੈਠਾ, ਨਾ ਤਦ ਧੰਦ ਪਸਾਰਾ ਹੇ।
ਨਾ ਤਦ ਧੁੰਦੂਕਾਰ ਨਿਰਾਲਮ ਬੈਠਾ, ਇੱਥੇ ਵਿਸਰਾਮ ਹੈ। ਧੁੰਦੂਕਾਰ ਇਕੱਠਾ ਹੀ ਪਾਠ ਹੈ। ਧੁੰਦੂਕਾਰ ਨਿਰਾਲਮ ਬੈਠਾ, ਨਾ ਤਦ ਧੰਦ ਪਸਾਰਾ ਹੇ।
ਜੁਗ 36 ਤਿਨੈ ਵਰਤਾਏ, ਜਿਉ ਜਿਉ ਤਿਸ ਭਾਣਾ ਤਿਵੈ ਚਲਾਏ। ਤਿਸਹਿ ਸਰੀਕ ਨਾ ਦੀਸੈ ਕੋਈ, ਆਪੇ ਅਪਰ ਅਪਾਰਾ ਹੇ। ਗੁਪਤੇ ਬੂਝੋ ਜੁਗ ਚਤੁਆਰੇ।
ਹਾਂ, ਗੁਪਤੇ ਬੁੱਝੋ, ਇੱਥੇ ਵਿਸਰਾਮ। ਜੁਗ ਚਤੁਆਰੇ।
ਘਾਟ ਘਾਟ ਵਰਤੈ ਉਦਰ ਮਝਾਰੇ।
ਨਾ ਉਦਰ ਪੋਲਾ ਬੋਲਣਾ, ਘਟ ਘਟ ਵਰਤੈ ਉਦਰ ਮਝਾਰੇ।
ਜੁਗ ਜੁਗ ਏਕਾ ਏਕੀ ਵਰਤੈ, ਕੋਈ ਬੂਝੈ ਗੁਰ ਵਿਚਾਰਾ ਹੇ। ਬਿੰਦ ਰਕਤ ਮਿਲ ਪਿੰਡ ਸਰੀਆ।
ਇਹ ਸਰੀਆ ਨਹੀਂ ਬੋਲਣਾ, ਸਰੀਆ ਉਚਾਰਨ ਕਰਨਾ ਹੈ, ਸੱਸੇ ਦੇ ਵਿੱਚ ਡੈਸ਼ ਦੇ ਕੇ ਸਰੀਆ ਸਰੀਆ।
ਵਿਸਰਾਮ ਕਿੱਥੇ ਲਾਉਣਾ?
ਬਿੰਦ ਰਕਤ ਮਿਲ, ਇੱਥੇ ਵਿਸਰਾਮ ਹੈ।
ਸਰੀਆ।
ਪਿੰਡ ਸਰੀਆ, ਯਾਨੀ ਸਰੀਰ ਜਿਹੜਾ ਹੈ, ਪਿੰਡ ਸਰੀਰ ਜਿਹੜਾ ਹੈ, ਉਹ ਸਰੀਆ ਕੀ ਬਣਾਇਆ ਹੈ, ਸਿਰਜਿਆ ਹੈ।
ਬਿੰਦ ਰਕਤ ਮਿਲ ਪਿੰਡ ਸਰੀਆ, ਪੌਣ ਪਾਣੀ ਅਗਨੀ ਮਿਲ ਜੀਆ। ਆਪੇ ਚੋਜ ਕਰੇ ਰੰਗ ਮਹਿਲੀ, ਹੋਰ ਮਾਇਆ ਮੋਹ ਪਸਾਰਾ ਹੇ। ਗਰਭ ਕੁੰਡਲ ਮਹਿ ਉਰਦ ਧਿਆਨੀ, ਆਪੇ ਜਾਣੈ ਅੰਤਰ ਜਾਮੀ। ਸਾਸ ਸਾਸ ਸਚ ਨਾਮ ਸਮਾਲੇ।
ਸਮਾਲੇ।
ਸਾਸ ਸਾਸ ਸਚ ਨਾਮ ਸਮਾਲੇ, ਅੰਤਰ ਉਦਰ ਮਝਾਰਾ ਹੇ। ਚਾਰ ਪਦਾਰਥ ਲੈ ਜਗ ਆਇਆ।
ਚਾਰ ਪਦਾਰਥ ਲੈ ਜਗ ਆਇਆ।
ਚਾਰ ਪਦਾਰਥ ਲੈ ਜਗ ਆਇਆ, ਸਿਵ ਸ਼ਕਤੀ ਸਿਵ ਸ਼ਕਤੀ ਘਰ ਵਾਸਾ ਪਾਇਆ।
ਘਰ।
ਏਕ ਵਿਸਾਰੇ ਤਾ ਪਿੜਹਾਰੇ, ਅੰਧੁਲੈ ਨਾਮ ਵਿਸਾਰਾ ਹੇ।
ਹਾਂ, ਅੰਧਲੇ ਪਦ ਤੇ ਯਮਕ ਲਾ ਕੇ ਬੋਲਣਾ ਹੈ, ਅੰਧਲੇ ਨਾਮ ਵਿਸਾਰਾ ਹੀ।
ਬਾਲਕ ਮਰੈ ਬਾਲਕ ਕੀ ਲੀਲਾ।
ਹਾਂ, ਲੀਲਾ ਕੁਝ ਬੋਲਣਾ ਹੈ, ਲੀਲਾ ਨਹੀਂ ਕਹਿਣਾ, ਲੀਲਾ।
ਕਹਿ ਕਹਿ ਰੋਵਹਿ ਬਾਲ ਰੰਗੀਲਾ। ਜਿਸ ਕਾ ਸਾ ਸੋ ਤਿਨਹੀ ਲੀਆ, ਭੂਲਾ ਰੋਵਣ ਹਾਰਾ ਹੇ।
ਬਾਲਕ ਬਾਲਕ।
ਭਰ ਜੋਬਨ
ਮਰ ਜਾ।
ਭਰ ਜੋਬਨ ਮਰ ਜਾਹਿ ਕੇ ਕੀਜੈ, ਮੇਰਾ ਮੇਰਾ ਕਰ।
ਮੇਰਾ ਮੇਰਾ।
ਮੇਰਾ ਮੇਰਾ ਕਰ ਰੋਵੀਜੈ, ਮਾਇਆ ਕਾਰਨ ਰੋਇ ਵਿਗੂਚੈ, ਧ੍ਰਿਗ ਜੀਵਨ ਸੰਸਾਰਾ ਹੇ। ਕਾਲੀ ਹੂ ਫੁਨ ਧੌਲੇ ਆਏ।
ਹਾਂ, ਕਾਲੀ ਹੂ ਪੋਲਾ ਬੋਲਣਾ ਹੈ, ਕਾਲੀ ਹੂ ਫੁਨ ਧੌਲੇ ਆਏ।
ਵਿਨ ਨਾਵੈ ਗਾਥ ਗਿਆ ਗਵਾਏ।
ਗਾਥ ਪੋਲਾ ਹੀ ਬੋਲਣਾ ਹੈ, ਗੱਥ ਨਹੀਂ ਕਹਿਣਾ ਹੈ।
ਦੁਰਮਤ ਅੰਧਲਾ ਬਿਨਸ ਬਿਨਾਸੈ, ਮੂਠੈ ਰੋਏ ਪੁਕਾਰਾ ਹੇ।
ਹਾਂ, ਪੁਕਾਰਾ ਦਲੈਂਕੜ ਹਨ, ਪੁਕਾਰਾ ਨਹੀਂ ਕਹਿਣਾ। ਮੂਠੇ ਰੋਏ, ਮੂਠੇ ਰੋਏ ਪੁਕਾਰਾ ਹੈ।
ਆਪ ਵਿਚਾਰ ਨਾ ਰੋਵੈ ਕੋਈ, ਸਤਿਗੁਰ ਮਿਲੈ ਤਾ ਸੋਝੀ ਹੋਈ। ਬਿਨ ਗੁਰ ਬੱਜਰ ਕਪਾਟ ਨਾ ਖੂਲੈ।
ਹਾਂ, ਖੂਲਹਿ ਬਿਨ ਗੁਰ ਬੱਜਰ ਕਪਾਟ ਨਾ ਖੂਲਹਿ।
ਸ਼ਬਦ ਮਿਲੈ ਨਿਸਤਾਰਾ ਹੇ। ਬਿਰਧ ਭਇਆ ਤਨ ਛੀਜੈ ਦੇਹੀ।
ਬਿਰਧ ਭਇਆ ਤਨ, ਇੱਥੇ ਵਿਸਰਾਮ ਲੱਗੇਗਾ, ਛੀਜੈ ਦੇਹੀ।
ਬਿਰਧ ਭਇਆ ਤਨ ਛੀਜੈ ਦੇਹੀ, RAM ਨ ਜਪਈ ਅੰਤ ਸਨੇਹੀ। ਨਾਮ ਵਿਸਾਰ ਚੱਲੈ ਮੁਹ ਕਾਲੈ, ਦਰਗਹਿ ਝੂਠ ਖੁਆਰਾ ਹੇ। ਨਾਮ ਵਿਸਾਰ ਚੱਲੈ ਕੂੜਿਆਰੋ, ਆਵਤ ਜਾਤ ਪੜੈ ਸਿਰ ਛਾਰੋ।
ਹਾਂ, ਪੜੈ ਪੋਲਾ ਬੋਲਣਾ, ਪੜੈ ਸਿਰ ਛਾਰੋ।
ਸਾਹੁਰੜੈ ਘਰ ਵਾਸ ਨ ਪਾਏ, ਪਈ ਅੜੈ ਸਿਰ ਮਾਰਾ ਹੇ। ਖਾਜੈ ਪੈਜੈ ਰਲੀ ਕਰੀਜੈ।
ਨਹੀਂ, ਖਾਜੈ ਨਹੀਂ, ਭਾਰਾ ਬੋਲਣਾ, ਇਹ ਜੱਜੇ ਦੇ ਨਾਲ ਹੈ। ਖਾਜੈ ਪੈਜੈ ਇਹ ਝੱਜਾ ਹੈ।
ਖਾਜੈ ਪੈਜੈ ਰਲੀ ਕਰੀਜੈ, ਬੇਨ ਅਬ ਭਗਤੀ ਬਾਦ ਮਰੀਜੈ।
ਹਾਂ, ਬੇਨ ਆਬ ਭਗਤੀ ਬਾਦ ਮਰੀਜੈ।
ਸਰ ਆਪ ਸਰ ਕੀ ਸਾਰ ਨ ਜਾਣੈ, ਜਮ ਮਾਰੇ ਕਿਆ ਚਾਰਾ ਹੇ। ਪਰ ਵਿਰਤੀ ਨਰ ਵਿਰਤ ਪਛਾਣੈ, ਗੁਰ ਕੈ ਸੰਗ ਸ਼ਬਦ ਘਰ ਜਾਣੈ। ਕਿਸ ਹੀ ਮੰਦਾ ਆਖ ਨ ਚੱਲੈ, ਸੱਚ ਖਰਾ ਸਚਿਆਰਾ ਹੇ। ਸਾਚ ਬਿਨਾ ਦਰ ਸਿੱਝੈ ਨ ਕੋਈ, ਸਾਚ ਸ਼ਬਦ ਪੈਜੈ ਪਤ ਹੋਈ। ਆਪੇ ਬਖਸ਼ ਲੈ ਤਿਸ ਭਾਵੈ, ਹਉਮੈ ਗਰਭ ਨਿਵਾਰਾ ਹੇ। ਗੁਰ ਕਿਰਪਾ ਤੇ ਹੁਕਮ ਪਛਾਣੈ, ਜੁਗਹਿ ਜੁਗੰਤਰ ਕੀ ਬਿਧ ਜਾਣੈ।
ਹਾਂ, ਜੁਗਹਿ ਜੁਗੰਤਰ ਕੀ ਬਿਧ ਜਾਣੈ।
ਨਾਨਕ ਨਾਮ ਜਪਹੁ ਤਾਰ ਤਾਰੀ, ਸਚ ਤਾਰੇ ਤਾਰਨ ਹਾਰਾ ਹੇ।